ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਅਰਾਉਂਡ ਇਲਾਸਟਿਕ ਵਾਲਾ ਪਲਾਜੋ ਕਿਸ ਤਰ੍ਹਾਂ ਆਪਾਂ ਜੀ ਕਟਾਈ ਕੀਤਾ ਜਾਂਦਾ ਹੈ ਇਹ, ਤੇ ਜੀ ਇਹਦੇ ਵਿੱਚ ਖਿਚਾਅ ਕਿਉਂ ਪੈਂਦਾ ਹੈ ਜੀ। ਇਹ ਆਪਣੀ ਜਿਹੜੀ ਮੂਹਰੀ ਹੈ ਤੇ ਆਪਣੀ ਆਸਣ ਵਾਲੀ ਸਿਲਾਈ ਹੈ ਜਿਹੜੀ, ਇਹ ਉੱਪਰ ਨੂੰ ਕਿਉਂ ਖਿੱਚੀ ਜਾਂਦੀ ਹੈ ਜੀ, ਇਹਦੇ ਬਾਰੇ ਅੱਜ ਤੁਹਾਨੂੰ ਆਪਾਂ ਸਾਰਾ ਸਮਝਾਵਾਂਗੇ ਜੀ। ਆਪਾਂ ਜੀ ਕੱਪੜਾ ਬਿਲਕੁਲ ਸਹੀ ਤਰੀਕੇ ਦੇ ਨਾਲ ਵਿਛਾ ਲਿਆ ਹੈ ਜੀ ਇਸ ਤਰ੍ਹਾਂ। ਹਾਂਜੀ, ਉੱਪਰੋਂ ਆਪਾਂ ਲਾਸਟਿਕ ਦਾ ਜੀ ਇਸ ਤਰ੍ਹਾਂ ਦੋ ਇੰਚ ਛੱਡ ਦੇਣਾ, ਦੋ ਇੰਚ ਇੱਥੋਂ ਛੱਡ ਦੇਣਾ ਜੀ ਇਸ ਤਰ੍ਹਾਂ। ਇੱਥੇ ਆਪਾਂ ਲਾ ਦੇਣੇ ਜੀ ਇਸ ਤਰ੍ਹਾਂ ਨਿਸ਼ਾਨ। ਹਾਂਜੀ, ਹੁਣ ਆਪਣੇ ਪਲਾਜੋ ਦੀ ਲੈਂਥ ਹੈਗੀ ਹੈ ਜੀ ਪੈਂਤੀ ਇੰਚ। ਆਪਾਂ ਜੀ ਦੋ ਇੰਚ ਲਾਸਟਿਕ ਦਾ ਛੱਡ ਕੇ ਫਿਰ ਆਪਾਂ ਜੀ ਪੈਂਤੀ ਇੰਚ ਤੇ ਨਿਸ਼ਾਨ ਲਾਉਣਾ ਹੁੰਦਾ। ਇਸ ਤਰ੍ਹਾਂ ਜੀ ਆਪਾਂ ਪੈਂਤੀ ਇੰਚ ਤੇ ਨਿਸ਼ਾਨ ਲਾਵਾਂਗੇ ਇੱਥੇ। ਇੱਥੋਂ ਆਪਾਂ ਪੈਂਤੀ ਇੰਚ ਤੇ ਨਿਸ਼ਾਨ ਲਾ ਲਿਆ ਜੀ। ਇਹਨੂੰ ਆਪਾਂ ਕਰ ਦਿਆਂਗੇ ਸਿੱਧਾ ਇਸ ਤਰ੍ਹਾਂ। ਇੱਥੇ ਨੀਚੇ ਵੀ ਆਪਾਂ ਫੋਲਡਿੰਗ ਵਾਸਤੇ ਜੀ ਦੋ ਇੰਚ ਦਾ ਨਿਸ਼ਾਨ ਲਾਵਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਦੋ ਇੰਚ ਦਾ ਨਿਸ਼ਾਨ ਲਾ ਕੇ ਜੀ ਇਹਨੂੰ ਵੀ ਆਪਾਂ ਇਸ ਤਰ੍ਹਾਂ ਸਿੱਧਾ ਕਰ ਦਾਂਗੇ ਜੀ ਇਸ ਤਰ੍ਹਾਂ। ਹਾਂਜੀ, ਇਹ ਆਪਣੀ ਹੋ ਗਈ ਜੀ ਲੈਂਥ। ਇਹ ਆਪਣਾ ਦੋ ਇੰਚ ਹੋ ਗਿਆ ਇਲਾਸਟਿਕ ਦਾ, ਇਹ ਆਪਣਾ ਜੀ ਦੋ ਇੰਚ ਹੋ ਗਿਆ ਫੋਲਡਿੰਗ ਦਾ। ਅੱਗੇ ਜੀ ਆਪਾਂ ਲਾਵਾਂਗੇ ਆਸਨ ਦਾ ਨਿਸ਼ਾਨ। ਆਸਨ ਆਪਣਾ ਹੈਗਾ ਹੈ ਜੀ ਫਰੰਟ ਚੌਦਾਂ, ਆਪਾਂ ਜੀ ਇੱਕ ਇੰਚ ਘਟਾ ਕੇ ਤੇਰਾਂ ਤੇ ਨਿਸ਼ਾਨ ਲਾਵਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਤੇਰਾਂ ਤੇ ਨਿਸ਼ਾਨ ਲਾ ਲਿਆ ਜੀ। ਫਿਰ ਆਪਾਂ ਜੀ ਇੱਥੋਂ ਲਾਵਾਂਗੇ ਥਾਈ। ਥਾਈ ਆਪਣੀ ਹੈਗੀ ਜੀ ਚੌਦਾਂ, ਆਪਾਂ ਲਾਵਾਂਗੇ ਜੀ ਪੰਦਰਾਂ ਤੇ ਇਸ ਤਰ੍ਹਾਂ। ਇਹ ਆਪਣਾ ਜੀ ਜਿਹੜਾ ਹੈਗਾ ਪਲਾਜੋ, ਇਹ ਆਪਣਾ ਜੀ ਥੋੜ੍ਹਾ ਜਿਹਾ ਹੈਵੀ ਨਾਪ ਦਾ ਏ। ਇਸ ਤਰ੍ਹਾਂ ਜੀ ਆਪਾਂ ਇਹ ਵਾਲਾ ਨਿਸ਼ਾਨ ਲਾ ਲਿਆ ਏ, ਉਧਰੋਂ ਆਪਾਂ ਜੀ ਆਸਨ ਦਾ ਨਿਸ਼ਾਨ ਲਾ ਲਿਆ ਏ। ਇਸ ਤਰ੍ਹਾਂ ਜੀ ਆਪਾਂ ਇਹਨੂੰ ਮਿਲਾ ਦਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਆਸਨ ਵਾਲੀ ਸਿਲਾਈ ਮਿਲਾ ਦਾਂਗੇ ਆਪਾਂ। ਉਧਰੋਂ ਆਪਾਂ ਜੀ ਇਸ ਤਰ੍ਹਾਂ ਇਹ ਮਿਲਾ ਦਾਂਗੇ ਜੀ। ਇਹ ਆਪਾਂ ਕਰ ਦਾਂਗੇ ਸਿੱਧਾ ਇਸ ਤਰ੍ਹਾਂ ਜੀ। ਹਾਂਜੀ, ਇਹ ਆਪਣਾ ਹੈਗਾ ਜੀ ਥੋੜਾ ਹੈਵੀ ਪਲਾਜੋ। ਇਸ ਤਰ੍ਹਾਂ ਜੀ ਆਪਾਂ ਬੈਕ ਬੈਕ ਨੂੰ ਡੇਢ ਇੰਚ ਤੇ ਨਿਸ਼ਾਨ ਲਾਵਾਂਗੇ ਆਪਾਂ ਜੀ। ਜਿਹੜਾ ਆਪਾਂ ਇਹ ਵਾਲਾ ਸਾਰਾ ਨਿਸ਼ਾਨ ਲਾਇਆ ਪੰਦਰਾਂ ਤੇ ਜੀ, ਆਪਾਂ ਇੱਥੋਂ ਡੇਢ ਇੰਚ ਤੇ ਨਿਸ਼ਾਨ ਲਾਵਾਂਗੇ ਜੀ। ਇੱਥੋਂ ਡੇਢ ਇੰਚ ਤੇ ਨਿਸ਼ਾਨ ਲਾ ਕੇ ਜੀ ਇਸ ਤਰ੍ਹਾਂ ਆਪਾਂ ਇੱਥੋਂ ਆਪਾਂ ਲਾਵਾਂਗੇ ਜੀ ਡੇਢ ਹੀ, ਇੱਥੋਂ ਲਾਵਾਂਗੇ ਆਪਾਂ ਇਸ ਤਰ੍ਹਾਂ। ਇਹ ਜੀ ਆਪਾਂ ਪਾਵਾਂਗੇ ਕਾਟ, ਇੱਥੋਂ ਆਪਾਂ ਕਰ ਦਿਆਂਗੇ ਇਸ ਤਰ੍ਹਾਂ ਸਿੱਧਾ ਡੇਢ ਇੰਚ ਦਾ। ਇੱਥੋਂ ਵੀ ਆਪਾਂ ਡੇਢ ਇੰਚ ਨਿਸ਼ਾਨ ਲਾਵਾਂਗੇ ਜੀ ਇਸ ਤਰ੍ਹਾਂ। ਜਿਵੇਂ ਆਪਾਂ ਜੀ ਮੋਢੇ ਦੀ ਕਾਟ ਪਾਉਣੀ ਆ, ਉਸੇ ਤਰ੍ਹਾਂ ਆਪਾਂ ਇਹ ਕਾਟ ਪਾਵਾਂਗੇ ਜੀ। ਡੇਢ ਇੰਚ ਆਪਾਂ ਜੀ ਇੱਥੋਂ ਪਛਾਣ ਨੂੰ ਲੈ ਕੇ ਨਿਸ਼ਾਨ ਲਾ ਦੇਣਾ ਜੀ, ਤੇ ਅੱਗੇ ਜੀ ਆਪਾਂ ਇੱਥੋਂ ਇੱਕ ਇੰਚ ਅੱਗੇ ਵਧਾ ਦੇਣਾ ਇਸ ਤਰ੍ਹਾਂ ਜੀ। ਇਸ ਤਰ੍ਹਾਂ ਡੇਢ ਇੰਚ ਤੇ ਨਿਸ਼ਾਨ ਲਾਵਾਂਗੇ ਆਪਾਂ, ਇਸ ਤਰ੍ਹਾਂ ਜੀ ਆਪਾਂ ਇਹਦੀ ਕਾਟ ਪਾਵਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਇਸ ਤਰ੍ਹਾਂ ਕੱਟ ਪਾ ਦਾਂਗੇ ਇੱਥੋਂ ਆਪਣਾ। ਆਹ ਦੇਖੋ ਜੀ, ਪੂਰਾ ਆ ਗਿਆ। ਹਾਂਜੀ, ਹੁਣ ਆਪਾਂ ਇਹਦਾ ਕਰ ਲਾਂਗੇ ਹਾਫ। ਜਿਹੜਾ ਆਪਾਂ ਅੱਗੇ ਇੱਕ ਇੰਚ ਵਧਾਇਆ ਸੀਗਾ, ਉਹਨੂੰ ਆਪਾਂ ਛੱਡ ਕੇ ਜੀ ਜਿੰਨਾ ਆਪਾਂ ਇੱਥੋਂ ਥਾਈ ਲਈ ਸੀਗੀ, ਆਪਾਂ ਜੀ ਇਹ ਪੰਦਰਾਂ ਲਈ ਸੀ, ਪੰਦਰਾਂ ਦਾ ਆਪਾਂ ਜੀ ਹਾਫ ਕਰਾਂਗੇ ਸਾਢੇ ਸੱਤ। ਇੱਥੇ ਆ ਗਏ ਸਾਢੇ ਸੱਤ। ਇਹ ਆਪਾਂ ਜੀ ਇਸ ਤਰ੍ਹਾਂ ਸਿੱਧਾ ਕਰ ਦਾਂਗੇ ਸਾਢੇ ਸੱਤ। ਜਿਹੜਾ ਜੀ ਆਪਾਂ ਮੂਹਰੀ ਲੈਣੀ ਆ, ਉਹ ਵੀ ਆਪਾਂ ਜੀ ਜਿੰਨਾ ਆਪਣਾ ਇੱਥੋਂ ਲਿਆ ਹੋਇਆ, ਇੱਥੋਂ ਆਪਣਾ ਪੰਦਰਾਂ ਸੀ, ਇੱਥੋਂ ਵੀ ਆਪਾਂ ਪੰਦਰਾਂ ਲਵਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਪੰਦਰਾਂ ਲਵਾਂਗੇ। ਆਪਾਂ ਇਹਦਾ ਹਾਫ ਕੀਤਾ ਸੀ ਸਾਢੇ ਸੱਤ, ਇਹਦਾ ਵੀ ਆਪਾਂ ਹਾਫ ਕਰਾਂਗੇ ਸਾਢੇ ਸੱਤ ਇਸ ਤਰ੍ਹਾਂ। ਇਹਨੂੰ ਵੀ ਆਪਾਂ ਇਸ ਤਰ੍ਹਾਂ ਮਿਲਾ ਦਾਂਗੇ। ਇਹਨੂੰ ਵੀ ਆਪਾਂ ਕਰ ਦਾਂਗੇ ਸਿੱਧਾ ਜੀ ਬਿਲਕੁਲ ਇਸ ਤਰ੍ਹਾਂ। ਹਾਂਜੀ, ਹੁਣ ਆਪਾਂ ਲਾਉਣਾ ਹੈ ਮੂਹਰੀ ਦਾ ਨਿਸ਼ਾਨ। ਮੂਹਰੀ ਆਪਣੀ ਹੈਗੀ ਹੈ ਜੀ ਸੱਤ ਇੰਚ ਤਿਆਰ, ਤੇ ਆਪਾਂ ਜੀ ਫਰੰਟ ਸਾਈਡ ਦਾ ਪੱਲਾ ਕੱਟ ਰਹੇ ਹਾਂ। ਆਪਾਂ ਲਾਵਾਂਗੇ ਜੀ ਮੂਹਰੀ ਤੇ ਨਿਸ਼ਾਨ ਸਾਢੇ ਚਾਰ ਇੰਚ ਇਧਰੋਂ, ਸਾਢੇ ਚਾਰ ਇੰਚ ਇਧਰੋਂ ਨਿਸ਼ਾਨ ਲਾਵਾਂਗੇ ਜੀ ਆਪਾਂ ਇਸ ਤਰ੍ਹਾਂ, ਕਿਉਂਕਿ ਜੀ ਇਹ ਕੱਪੜਾ ਵੂਲਨ ਦੇ ਵਿੱਚ ਆ, ਮੋਟਾ ਕੱਪੜਾ ਹੈ। ਇਹ ਆਪਾਂ ਅੱਧਾ ਇੰਚ ਵੱਧ ਹੀ ਕੱਟਣਾ ਹੈ, ਕਿਉਂਕਿ ਇਹਦੇ ਧਾਗੇ ਨਿਕਲਦੇ ਹੁੰਦੇ ਆ ਜੀ। ਆਪਾਂ ਕੱਪੜਾ ਵੱਧ ਲਵਾਂਗੇ ਤਾਂ ਆਪਣੇ ਲਈ ਠੀਕ ਰਹੂਗਾ। ਹਾਂਜੀ, ਹੁਣ ਆਪਾਂ ਇਹ ਵਾਲਾ ਜਿਹੜਾ ਆਪਾਂ ਇੱਥੇ ਨਿਸ਼ਾਨ ਲਾਇਆ ਸੀ ਪੰਦਰਾਂ, ਜਿਹੜਾ ਆਪਾਂ ਇੱਕ ਇੰਚ ਵਧਾਇਆ, ਉੱਥੋਂ ਨਹੀਂ, ਆਪਾਂ ਇੱਥੋਂ ਪੰਦਰਾਂ ਤੱਕ ਇੱਥੇ ਆਪਾਂ ਇਹ ਕਰਵ ਸਕੇਲ ਰੱਖ ਲੈਣਾ ਜੀ। ਉਧਰੋਂ ਆਪਾਂ ਜਿੱਥੇ ਮੂਹਰੀ ਦਾ ਨਿਸ਼ਾਨ ਲਾਇਆ ਸੀ ਉੱਥੇ ਰੱਖ ਲੈਣਾ, ਤੇ ਆਪਾਂ ਜੀ ਇਹਦੇ ਇਸ ਤਰ੍ਹਾਂ ਨਿਸ਼ਾਨ ਲਾ ਦੇਣਾ ਇਸ ਤਰ੍ਹਾਂ ਜੀ। ਉਧਰੋਂ ਆਪਾਂ ਜੀ ਇਧਰੋਂ ਨਿਸ਼ਾਨ ਲਾ ਦੇਣਾ, ਇੱਥੇ ਨਿਸ਼ਾਨ ਤੇ ਰੱਖ ਕੇ ਉਧਰੋਂ ਆਪਾਂ ਜੀ ਆਹ ਵਾਲਾ ਜਿਹੜਾ ਲਾਈਨ ਡਰਾ ਕੀਤੀ ਸੀ ਇੱਥੇ ਇਸ ਤਰ੍ਹਾਂ ਜੀ ਆਪਾਂ ਇਹ ਨਿਸ਼ਾਨ ਲਾ ਦੇਣਾ ਇਸ ਤਰ੍ਹਾਂ। ਅੱਗੇ ਆਪਾਂ ਜੀ ਇਹ ਵਾਲਾ ਸਿੱਧਾ ਕਰ ਦੇਣਾ ਇਸ ਤਰ੍ਹਾਂ।
ਹਾਂਜੀ, ਇਹ ਹੋ ਗਿਆ ਆਪਣੀ ਫਰੰਟ ਪੱਲੇ ਦੀ ਸਾਰੀ ਮਾਰਕਿੰਗ। ਹੁਣ ਆਪਾਂ ਇਹਨੂੰ ਕੱਟਦੇ ਹਾਂ ਜੀ। ਹਾਂਜੀ, ਇੱਥੋਂ ਥੋੜਾ ਆਪਾਂ ਇਸ ਤਰ੍ਹਾਂ ਕੱਟਣਾ ਹੁੰਦਾ ਜੀ। ਜਦੋਂ ਆਪਾਂ ਮੂਹਰੀ ਫੋਲਡ ਕਰਦੇ ਹਾਂ ਜੀ, ਇੱਥੋਂ ਥੋੜਾ ਆਪਾਂ ਵਧਾ ਕੇ ਕੱਟਣਾ ਹੁੰਦਾ ਤੇ ਵਧਾ ਕੇ ਆਪਾਂ ਥੋੜੀ ਜਿਹੀ ਸਿਲਾਈ ਲਾਉਣੀ ਹੁੰਦੀ। ਜਦੋਂ ਆਪਾਂ ਫੋਲਡ ਕਰਦੇ ਹਾਂ, ਸਿਲਾਈ ਲਾਉਣ ਦੇ ਵਿੱਚ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਜੀ, ਵਲ ਨਹੀਂ ਪੈਂਦਾ। ਹਾਂਜੀ, ਇਹ ਆਪਣਾ ਹੋ ਗਿਆ ਫਰੰਟ ਪੱਲਾ। ਹੁਣ ਆਪਾਂ ਕੱਟਾਂਗੇ ਜੀ ਬੈਕ ਸਾਈਡ ਵਾਲਾ ਪੱਲਾ। ਇਹ ਤਰ੍ਹਾਂ ਇਸ ਤਰ੍ਹਾਂ ਆਪਾਂ ਵਿਛਾ ਲੈਣਾ ਹੈ। ਸਾਰੇ ਵਾਲ ਇਹਦੇ ਚੰਗੀ ਤਰ੍ਹਾਂ ਆਪਾਂ ਕੱਢ ਦੇਣੇ ਆ ਜੀ ਵਿੱਚੋਂ। ਹਾਂਜੀ, ਹੁਣ ਆਪਾਂ ਜਿਹੜਾ ਇਹ ਪੱਲਾ ਕੱਟਿਆ ਸੀ ਫਰੰਟ ਵਾਲਾ, ਇਹਨੂੰ ਆਪਾਂ ਇਸ ਤਰ੍ਹਾਂ ਬੈਕ ਪੱਲੇ ਦੇ ਉੱਪਰ ਵਿਛਾ ਦੇਣਾ ਹੈ ਚੰਗੀ ਤਰ੍ਹਾਂ। ਹਾਂਜੀ, ਇਹ ਤੁਸੀਂ ਗੱਲ ਇੱਕ ਧਿਆਨ 'ਚ ਰੱਖਣੀ ਹੈਗੀ ਆ, ਜਦੋਂ ਆਪਾਂ ਫਰੰਟ ਪੱਲਾ ਕੱਟਦੇ ਆ ਜੀ, ਆਪਾਂ ਇਹ ਖੁੱਲੇ ਵਾਲੇ ਪਾਸਿਓਂ ਪਹਿਲਾਂ ਕੱਟਦੇ ਆ ਜੀ ਇੱਥੋਂ। ਇਧਰੋਂ ਆਪਾਂ ਜੀ ਦੋ ਇੰਚ ਲੈਂਦੇ ਆ ਇਲਾਸਟਿਕ ਵਾਸਤੇ, ਫਿਰ ਆਪਾਂ ਜੀ ਇਧਰੋਂ ਲੈਂਦੇ ਆ ਆਪਣੀ ਲੈਂਥ ਮੂਹਰੀ। ਤੇ ਜਦੋਂ ਜੀ ਆਪਾਂ ਫਰੰਟ ਪੱਲਾ ਬੈਕਸ ਪੱਲੇ ਤੇ ਰੱਖ ਕੇ ਕੱਟਣਾ ਹੁੰਦਾ, ਉਦੋਂ ਆਪਾਂ ਜੀ ਇਹ ਖੁੱਲੇ ਵਾਲੇ ਪਾਸੇ ਮੂਹਰੀ ਕਰਨੀ ਹੁੰਦੀ ਹੈ। ਇਸ ਤਰ੍ਹਾਂ ਆਪਾਂ ਇਹਨੂੰ ਬਰਾਬਰ ਲਾ ਲੈਣਾ ਹੁੰਦਾ ਤੇ ਜਿਹੜਾ ਉੱਪਰਲਾ ਆਪਣਾ ਲਾਸਟ ਵਾਲਾ ਪਾਸਾ, ਉਹ ਆਪਾਂ ਬੰਦ ਵਾਲੇ ਪਾਸੇ ਲੈ ਜਾਣਾ ਹੁੰਦਾ, ਕਿਉਂਕਿ ਜੀ ਆਪਾਂ ਬੈਕ ਪੱਲਾ ਹੈ ਜਿਹੜਾ, ਉਹ ਆਪਾਂ ਢਾਈ ਤਿੰਨ ਇੰਚ ਵਧਾ ਕੇ ਕੱਟਣਾ ਹੁੰਦਾ ਹੈ, ਤਾਂ ਕਿ ਆਪਾਂ ਇਧਰਲੇ ਪਾਸਿਓਂ ਕੱਟ ਸਕੀਏ। ਇਧਰੋਂ ਆਪਣਾ ਸਹੀ ਮਾਰਜਨ ਲਿਆ ਜਾਂਦਾ ਹੈ ਜੀ। ਇਧਰੋਂ ਫਿਰ ਆਪਾਂ ਨੂੰ ਗਾਂਹ ਪਿਛਾਂਹ ਕਰਨ ਦੇ ਨਾ ਟਾਈਮ ਲੱਗ ਜਾਂਦਾ ਹੈ। ਤੇ ਇਧਰੋਂ ਆਪਾਂ ਪੱਕੀ ਕੰਨੀ ਨਾਲ ਪੱਕੀ ਕੰਨੀ ਇਸ ਤਰ੍ਹਾਂ ਮਿਲਾ ਦੇਣੀ ਹੈ ਜੀ। ਇਸ ਤਰ੍ਹਾਂ ਬਰਾਬਰ ਕਰ ਲੈਣਾ ਆਪਾਂ ਇਹ ਸਾਰਾ ਸੇਮ। ਇਹ ਵਾਲਾ ਜੀ ਆਪਾਂ ਵਧਾਉਣਾ ਹੈਗਾ ਇਹ ਤਿੰਨ ਇੰਚ, ਤੁਸੀਂ ਢਾਈ ਵੀ ਰੱਖ ਸਕਦੇ ਹੋ, ਆਪਾਂ ਰੱਖਾਂਗੇ ਤਿੰਨ ਇੰਚ ਕਿਉਂਕਿ ਆਪਣਾ ਕੱਪੜਾ ਮੋਟਾ ਹੈ ਬਹੁਤ ਜ਼ਿਆਦਾ, ਇਸ ਲਈ ਆਪਾਂ ਇੱਥੋਂ ਰੱਖਣਾ ਤਿੰਨ। ਇੱਥੋਂ ਆਪਾਂ ਇਸ ਤਰ੍ਹਾਂ ਮਿਲਾ ਦੇਣਾ। ਇਸ ਤਰ੍ਹਾਂ ਜੀ। ਜਿਹੜਾ ਆਪਣਾ ਜੀ ਆਹ ਵਾਲਾ ਆਸਣ ਹੈ, ਇਹ ਆਪਾਂ ਜੀ ਆਪਣਾ ਹੈਵੀ ਨਾਪ ਆ, ਤੁਹਾਨੂੰ ਦੱਸਿਆ ਸੀ ਪਹਿਲਾਂ ਹੀ, ਇਹ ਆਪਾਂ ਜੀ ਇਸ ਤਰ੍ਹਾਂ ਢਾਈ ਲੈਣਾ, ਇਸ ਤਰ੍ਹਾਂ ਜੀ ਢਾਈ ਲੈ ਕੇ ਤੇ ਇੱਥੋਂ ਆਪਾਂ ਇਸ ਤਰ੍ਹਾਂ ਮਿਲਾ ਦੇਣਾ ਆਹ ਵਾਲੀ ਕਾਟ ਤੋਂ ਇਸ ਤਰ੍ਹਾਂ।
ਇਸ ਤਰ੍ਹਾਂ ਮਿਲਾ ਕੇ ਜੀ ਫਿਰ ਆਪਾਂ ਇੱਥੋਂ ਇੱਥੋਂ ਆਪਾਂ ਫਰੰਟ ਵਾਲੇ ਤੋਂ ਡੇਢ ਇੰਚ ਦੀ ਕਾਟ ਪਾਈ ਸੀਗੀ, ਹੁਣ ਆਪਾਂ ਇੱਥੋਂ ਪਾਵਾਂਗੇ ਦੋ ਇੰਚ ਦੀ, ਇਸ ਤਰ੍ਹਾਂ ਜੀ। ਇੱਥੋਂ ਪਾਵਾਂਗੇ ਆਪਾਂ ਦੋ ਇੰਚ ਦੀ। ਇਹਨੂੰ ਆਪਾਂ ਇਸ ਤਰ੍ਹਾਂ ਐਂ ਮਿਲਾ ਦਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਇਸ ਤਰ੍ਹਾਂ ਮਿਲਾਤਾ ਤੇ ਇਹਨੂੰ ਆਪਾਂ ਇਸ ਤਰ੍ਹਾਂ ਤਿੰਨ ਇੰਚ ਵਧਾਇਆ ਸੀ ਆਪਾਂ, ਇੱਥੇ ਉੱਪਰ ਲੈ ਜਾਵਾਂਗੇ ਇਹਨੂੰ ਇਸ ਤਰ੍ਹਾਂ ਜੀ, ਇਹਦੇ ਬਰਾਬਰ ਇਹਦੇ ਬਰਾਬਰ ਲੈ ਜਾਵਾਂਗੇ ਜੀ ਆਪਾਂ ਇਸ ਤਰ੍ਹਾਂ। ਆਹ ਦੇਖੋ ਜੀ, ਇਹ ਆਪਣਾ ਬੈਕ ਸਾਈਡ ਵਾਲਾ ਜਿਹੜਾ ਆਸਣ ਹੈ ਉਹ ਆਪਣਾ ਜੀ ਢਾਈ ਇੰਚ ਬੈਕ ਸਾਈਡ ਤੋਂ ਵੱਧ ਜਾਊਗਾ, ਕਿਉਂਕਿ ਜੀ ਜੇ ਇਹ ਵਧਿਆ ਹੋਊਗਾ, ਇਹ ਵਾਲਾ ਛੋਟਾ ਹੋਊਗਾ ਫਰੰਟ ਵਾਲਾ, ਤਾਂ ਜੀ ਆਪਣਾ ਜਿਹੜਾ ਪਲਾਜੋ ਆ ਉਹ ਆਪਣਾ ਚੱਕਿਆ ਨਹੀਂ ਜਾਂਦਾ, ਉਹਦੀ ਇੱਕ ਪਰਫੈਕਟ ਤਰੀਕੇ ਦੇ ਨਾਲ ਫਿਟਿੰਗ ਆਊਗੀ ਆਪਣੀ ਜੀ, ਤੇ ਆਪਣਾ ਜਿਹੜਾ ਖਿਚਾਅ ਨਹੀਂ ਪੈਂਦਾ ਜੀ ਇਸ ਤਰ੍ਹਾਂ। ਅੱਗੇ ਜੀ ਆਪਾਂ ਇੱਥੋਂ ਢਾਈ ਇੰਚ, ਇੱਥੋਂ ਆਪਾਂ ਸਵਾ ਦੋ, ਇੱਥੋਂ ਦੋ, ਇਸ ਤਰ੍ਹਾਂ ਜੀ ਆਪਾਂ ਦੋ, ਇਸ ਤਰ੍ਹਾਂ ਦੋ ਦੋ ਤੇ ਨਿਸ਼ਾਨ ਲਾਵਾਂਗੇ ਜੀ ਆਪਾਂ। ਇੱਥੋਂ ਆਪਾਂ ਸਿੱਧਾ ਕਰ ਦਾਂਗੇ ਜੀ। ਇੱਥੋਂ ਆਪਾਂ ਫੇਰ ਜੀ ਸਕੇਲ ਦੇ ਨਾਲ ਨਿਸ਼ਾਨ ਲਾਵਾਂਗੇ ਇਸ ਤਰ੍ਹਾਂ ਜੀ। ਆਹ ਦੇਖੋ ਜੀ, ਇਸ ਤਰ੍ਹਾਂ ਇੱਥੋਂ ਆਪਾਂ ਫੇਰ ਇਸ ਤਰ੍ਹਾਂ ਕ੍ਰਿਸ਼ਮਾ ਕਰਨਾ ਹੈ ਥੋੜਾ ਜਿਹਾ। ਹਾਂਜੀ, ਹੁਣ ਆਪਾਂ ਇਹ ਵਾਲਾ ਜਿਹੜਾ ਕੱਟਾਂਗੇ, ਇਹ ਦੋਨੋਂ ਪੱਲੇ ਆਪਾਂ ਇਕੱਠੇ ਕੱਟਾਂਗੇ ਜੀ, ਇਹ ਵਾਲੇ। ਇਹ ਆਪਣੀ ਪਲਾਜੋ ਦੀ ਹੋ ਗਈ ਹੈ ਜੀ ਕਟਿੰਗ। ਇਸ ਤਰ੍ਹਾਂ ਜੀ ਆਪਣਾ ਜਿਹੜਾ ਆਪਾਂ ਇਹ ਤਿੰਨ ਇੰਚ ਵਧਾ ਕੇ ਕੱਟਿਆ, ਇਹਦੇ ਨਾਲ ਜੀ ਆਪਣਾ ਖਿਚਾਅ ਨਹੀਂ ਪੈਂਦਾ, ਆਪਣਾ ਪਲਾਜੋ ਜਿਹੜਾ ਇਹ ਘੁੰਮਦਾ ਨਹੀਂ ਜੀ। ਜਿਹੜੀ ਆਪਾਂ ਇਹ ਵਾਲੀ ਕਾਟ ਪਾਈ ਹੈ ਜੀ, ਇਹਦੇ ਨਾਲ ਆਪਣਾ ਜਿਹੜਾ ਹੈਗਾ ਆ ਆਹ ਵਾਲੀ ਮੂਹਰੀ ਹੁੰਦੀ ਹੈ, ਸਿਲਾਈ ਹੁੰਦੀ ਹੈ ਜਿਹੜੀ ਆਹ ਵਾਲੀ ਜੀ ਪੌਂਚੇ ਦੀ, ਇਹ ਚੱਕੀ ਨਹੀਂ ਜਾਂਦੀ ਤਾਂ ਨੂੰ। ਇੱਥੋਂ ਆਪਣਾ ਜਿਹੜਾ ਪਲਾਜੋ ਹੈ ਤਾਂ ਨੂੰ ਚੱਕਿਆ ਨਹੀਂ ਜਾਂਦਾ, ਇਹਦੇ ਨਾਲ ਜੀ ਵਲ ਨਹੀਂ ਪੈਂਦਾ। ਬਿਲਕੁਲ ਇੱਕ ਪਰਫੈਕਟ ਤਰੀਕੇ ਦੇ ਨਾਲ ਆਪਣੀ ਫਿਟਿੰਗ ਆਊਗੀ ਜੀ। ਹਾਂਜੀ, ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਜੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।